ਕਰਾਤੀ ਗੱਲ ਸਾਡੀ, ਕਰਾਤੀ ਗੱਲ ਸਾਡੀ।
ਤੁਸੀਂ ਸਾਨੂੰ ਬਾਈ ਗੱਲ ਅਸੀਂ ਤਾਂ ਮਿਹਨਤ ਕਰੀ ਜਾਂਦੇ
ਨਹੀਂ ਬਾਈ, ਤੁਹਾਡਾ ਹੱਕ ਸੀ, ਕਹਿੰਦੇ ਸਕੂਲ ਚੱਲੋ।
ਨਹੀਂ ਵਿਸ਼ਵਾਸ ਫਿਰ ਜਾ ਤੂੰ ਕਰ ਲੈ ਜੋ ਕਰਨਾ। ਹਾਂ, ਨਹੀਂ ਵਿਸ਼ਵਾਸ ਆਈ ਹੁਣ ਕੀ ਕਰੇਗਾ ਫਿਰ ਤੂੰ? ਕੀ ਕਰਾਂ ਮੈਂ?
ਫਿਰ ਤੁਹਾਨੂੰ ਵਿਸ਼ਵਾਸ ਫਿਰ ਅਸੀਂ ਆਪੇ ਨਿਬੜਦੇ ਜਿਵੇਂ ਮਰਜ਼ੀ ਯਾਰ, ਤੇ ਸਾਨੂੰ ਕਿਉਂ ਵਿਸ਼ਵਾਸ ਜੋ ਮਰਜ਼ੀ ਗੱਲ ਥੋੜਾ ਵਿਸ਼ਵਾਸ ਚ ਲੈ ਕੇ ਯਾਰ ਸਾਨੂੰ।
ਯਾਰ ਨਿਬੜ ਲਓ, ਜਾਓ ਨਿਬੜ ਲਓ ਜਾ ਕੇ। ਮੈਂ ਕੀ ਕਰਾਂ? ਮੈਂ ਸੁਣ ਮੇਰੀ ਅਸੀਂ ਤਾਂ ਯਾਰ ਕਹਿ ਸਕਦੇ ਹਾਂ ਨਾ ਬਾਈ, ਮੇਰੇ ਤੇ ਵਿਸ਼ਵਾਸ ਕੀਤਾ।
ਕਰੀ ਜਾਂਦੇ ਆ।
ਅਸੀਂ ਤਾਂ ਕਹਿ ਸਾਰਿਆਂ ਨੂੰ ਕਿਹਾ।
ਜਿਵੇਂ ਤੁਸੀਂ ਕਹੀ ਜਾਂਦੇ ਹੋ, ਅਸੀਂ ਉਵੇਂ ਮਗਰ ਤੁਹਾਡੇ ਕਰੀ ਜਾਂਦੇ ਆ। ਜਿਵੇਂ ਤੁਸੀਂ ਕਿਹਾ ਸੀ ਉਵੇਂ ਕਰੀ ਜਾਂਦੇ ਆ।
ਇਹ ਪਤਾ ਕੀ ਗੱਲ ਆ, ਇਹ ਤਾਂ ਤੁਹਾਡੀ ਕੜੀ ਸੀ।
ਹਾਂ, ਅਸੀਂ ਤਾਂ ਗੱਲ ਉਹਨਾਂ ਨਾਲ ਕਰਨੀ, ਹੁਣ ਜੇ ਅਗਲੇ ਨੇ ਆਉਣਾ ਨਹੀਂ
ਉਹਨਾਂ ਦਾ ਕੋਈ।
ਨਹੀਂ, ਤੁਸੀਂ ਬਾਈ ਸਾਨੂੰ ਇੱਥੇ ਰੋਕੋ, ਨਹੀਂ ਸੀ ਸਕੂਲ 'ਚ ਜਾਣਾ।
ਤੁਹਾਨੂੰ ਮੈਂ ਦੱਸਤੀ ਗੱਲ, ਪਿਛਲੀ ਗੱਲ ਦੱਸਤੀ ਕਿ ਚੰਦ ਵਾਲੇ ਡਾਂਗਾ ਸੋਟੀਆਂ ਚੱਲਣੀਆਂ, ਉੱਥੇ ਬੰਦੇ ਸੱਦੇ ਹੋਏ ਆ। ਉਦੋਂ ਮੈਂ ਔਨ ਰਿਕਾਰਡ ਕਹਿਤਾ ਵੀ ਉਹ 'ਚ ਜੇ ਕਿਸੇ ਦਾ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਆ ਉਸ ਚੀਜ਼ ਦਾ।
Faridkot ਦਾ ਪੁਲਿਸ
ਸਾਡੇ ਕੋਲ ਕੋਈ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਹੈ। ਮੈਂ ਮੀਡੀਆ ਦੇ ਸਾਹਮਣੇ ਕਹਿ ਰਿਹਾ, ਉੱਥੇ ਮੰਡੀਰ ਸੱਦੀ ਹੋਈ ਹੈ ਇਹਨਾਂ ਦੀ ਚੰਦ ਬਾਜੇ, ਉੱਥੇ ਕੋਈ ਵੀ ਨੁਕਸਾਨ ਹੁੰਦਾ, ਪ੍ਰਸ਼ਾਸਨ ਜ਼ਿੰਮੇਦਾਰ ਹੈ।
ਪੰਜ ਛੇ ਗੱਡੀਆਂ ਸੱਦੀਆਂ ਵੀ।
ਤਾਂ ਕਰਕੇ ਇਹ ਮੁੱਦਾ ਭੜਕਾਉਣ ਮਾਰਿਆ ਚੰਦ ਬਾਜੇ ਕੀਤਾ ਗਿਆ ਉਹਨਾਂ ਨੇ।
ਦਿੰਦੇ ਤੁਹਾਨੂੰ, ਆਜੋ ਮੋਰਾਂ ਵਾਲੀ ਆਜੋ, ਮਿਲਾ ਦਿੰਦੇ।
ਇੱਥੇ ਕੀ ਆਇਆ ਜੀ? ਇੱਥੇ ਸਾਨੂੰ
ਅਸੀਂ ਹੁਣ ਨਹੀਂ
2 ਘੰਟੇ ਦੇ ਵਿਸ਼ਵਾਸ ਪਾਈ ਜਾਂਦੇ, ਇੱਥੇ ਕੀ ਹੋ ਗਿਆ?
ਰੱਖਣਾ ਕਿਤੇ ਨਹੀਂ ਜਾਣਾ ਆਪਣੇ ਅਸੀਂ ਕਿਤੇ ਨਹੀਂ ਜਾਣਾ।
2 ਘੰਟੇ ਦਾ ਸਾਡੇ ਨਾਲ ਕੀ ਕੀਤਾ? ਕਿਵੇਂ ਵਿਸ਼ਵਾਸ ਕਰੀਏ ਮੋਰਾਂ ਵਾਲੀ ਜਾ ਕੇ ਕੋਈ ਤੁਹਾਨੂੰ ਗੱਲ ਕਰਾ ਦੋਗੇ?
ਅਸੀਂ ਮੋਰਾਂ ਵਾਲੀ ਕਿਸੇ ਦੇ ਪਿੰਡ ਕਿਉਂ ਜਾਈਏ ਯਾਰ? ਅਸੀਂ ਦੂਜੇ ਪਿੰਡ ਕਿਉਂ ਜਾਈਏ? ਅਸੀਂ ਦੂਜੇ ਪਿੰਡ ਕਿਉਂ ਜਾਈਏ?
ਇਹ ਗੱਲ ਕਹੀ ਆ।
ਫੇਰ ਕਹੋਗੇ ਚੱਲ ਕੇ ਆ ਗਏ।
ਜਿਹੜਾ ਮੰਡੀਰ ਮੰਡੀਰ ਕਰੀ ਜਾਂਦਾ ਉਹਨੂੰ ਫੜ ਲਓ ਤੇ ਹੱਥ ਲਾਓ, ਆ ਖੜਾ ਲਾਓ ਹੱਥ, ਹੁਣ ਦੱਸ ਕੇ ਪਤਾ।
ਨਹੀਂ ਨਹੀਂ, ਆਪਾਂ ਲੜਨਾ ਨਹੀਂ।
ਨਹੀਂ ਲੜਨਾ ਮਤਲਬ ਨਹੀਂ, ਬੋਲਣ ਦਾ ਤਰੀਕਾ ਹੀ ਨਹੀਂ। ਇਹਨੂੰ ਤੁਸੀਂ ਹੱਥ ਨਹੀਂ ਲਾ ਸਕਦੇ।
ਯਾਰ ਆਪਾਂ ਭਾਈਚਾਰਾ ਆਵੇ, ਭਾਈਚਾਰਾ ਚ ਆਪਾਂ ਕਿਉਂ
ਤੁਹਾਡਾ ਪਿੰਡ ਕਿਹੜਾ?
ਵਿਸ਼ਵਾਸ ਲੈ ਕੇ ਸਾਡੇ ਨਾਲ ਵਿਸ਼ਵਾਸ ਕਰਦੇ।
ਸਰਪੰਚਾਂ ਦੇ ਘਰਾਂ ਚੋਂ ਫਿਰ।
ਤੁਹਾਡੇ ਦਾ ਲਾਸਟ 12 ਵਜੇ ਆ ਤੁਹਾਡੇ ਪਿੰਡ।
ਉਹ ਚਲੋ ਚੰਦ ਬਾਜੇ।
ਹੁਣ ਨਹੀਂ ਕਿਤੇ, ਹੁਣ ਗਿਆ ਹੁਣ।
ਚਲੋ ਚੰਦ ਬਾਜੇ ਚਲੋ।
ਹਾਂ।
ਹੁਣ ਪਾਸੀਆਂ ਲੋੜ ਹੈ, ਜਿਹੜਾ ਕੋਈ ਲਿਆਉਣਾ ਲੈ ਆਓ ਹੁਣ।
ਲੈ ਆਓ ਜਿਹਨੇ ਸਾਨੂੰ ਗ੍ਰਿਫਤਾਰ ਲੋ ਕੋਈ ਕਰ ਲਓ, ਹੁਣ ਚੰਦ ਬਾਜੇ ਗੇਟ ਉੱਥੇ ਵੜਨ ਨਹੀਂ ਦੇਣਾ ਸਕੂਲ ਅਸੀਂ।
ਹਾਂ।
ਜੋ ਮਰਜ਼ੀ ਸਾਨੂੰ ਜਾਂ ਫੜ ਲਓ।
ਚਲੋ ਤਾਂ ਗੱਲ ਹੋ ਜੂਗੀ।
ਹੁਣ ਚੰਦ ਬਾਜੇ ਜਾਣਾ।
ਚੰਦ ਬਾਜੇ ਚੱਲਾਂਗੇ ਹੁਣ ਤੇ ਆ।
ਇੱਥੇ ਟਰਾਲੀ ਕੱਢ, ਸੱਤੂ ਨੂੰ ਕਹਿ।
ਇੱਥੇ ਤਾਂ ਭੱਜ ਗਿਆ, ਚੰਦ ਬਾਜੇ ਵੜਨ ਨਹੀਂ ਦੇਣਾ ਸੀ, ਪ੍ਰੇਮੀ ਕਰੂਗਾ ਤਾਂ। ਆ ਜਾਓ।
ਚਲੋ ਟਰੈਕਟਰ ਟਰਾਲੀ ਪਾ ਲੈਂਦੇ ਹਾਂ।
ਇਹ ਸਭ ਨਾਰਾਜ਼ ਹੋ ਗਏ ਆ ਬੰਦੇ, ਕਹਿੰਦੇ ਸਾਨੂੰ ਜੇ ਮਿਲਣਾ ਨਹੀਂ ਤੇ ਅਸੀਂ ਚੰਦ ਬਾਜੇ ਪ੍ਰੋਗਰਾਮ ਨਹੀਂ ਕਰਨੇ।
ਸਾਨੂੰ ਜਾਂ ਗ੍ਰਿਫਤਾਰ ਕਰੋ, ਸਾਡੇ ਡਾਂਗਾ ਮਾਰੋ, ਕੁਛ ਕਰੋ।
ਉਹਨੂੰ ਘੇਰਾ ਪਾਵਾਂਗੇ ਉੱਥੇ।
ਜੋ ਮਰਜ਼ੀ ਕਰੋ।
ਪਾਥੀ ਵੀ ਵੱਜ ਸਕਦੀ, ਹੋਣਾ ਵੀ ਵੱਜ ਸਕਦਾ।
ਫੋਰਸ ਹੋਰ ਬੁਲਾ ਲਈਏ ਨਾ।
ਜੋ ਮਰਜ਼ੀ ਕਰ ਲਓ, ਸਾਨੂੰ ਗ੍ਰਿਫਤਾਰ ਕੁਛ ਕਰ ਲਓ, ਸਾਨੂੰ ਕੋਈ ਪਰਵਾਹ ਨਹੀਂ।
ਇਹ ਆਂਦਾ ਗੱਲ ਕਰਾ ਦੇ, ਕਰਾਤੀ ਗੱਲ ਸਾਡੀ ਇਹਨਾਂ।
ਚੰਦ ਬਾਜੇ ਚਲੋ, ਚੰਦ ਬਾਜੇ ਚਲੋ।
ਗੇਟ ਲੱਗੂਗਾ ਸਰ, ਮੁੜ ਕੇ ਜਾ ਕੇ ਫੇਰ ਨਾ ਆਖਿਆ
ਨਹੀਂ, ਪਹਿਲਾਂ ਉਸ ਵੀਰ ਨੂੰ ਕਹਿੰਦੇ ਸੀ ਗੱਲ ਕਰਾਵਾਂਗੇ।
ਸੁਖਵਿੰਦਰ ਕਿੱਥੇ? ਸੁਖਵਿੰਦਰ, ਸੁਖਵਿੰਦਰ।
ਫਿਰ ਗੇਟ ਲੱਗੂਗਾ, ਫਿਰ ਗੇਟ ਲੱਗੂਗਾ ਜੇ ਐਂ ਕਰਨਗੇ ਤਾਂ।
ਨਹੀਂ ਨਹੀਂ, ਜਾਂਦਾ ਹੀ ਨਹੀਂ ਮੇਰੇ ਮੋੜ ਲਈ ਗੱਡੀ ਉਹਨਾਂ ਮੋੜ ਲਈ ਗੱਡੀ।
ਬਾਈ ਨੂੰ ਪੁੱਛੋਗੇ ਅਸੀਂ ਮਿਲਾ ਕੇ ਤੋਰੂੰਗਾ ਤੁਹਾਨੂੰ ਮੈਂ।
ਉਹ ਮਾਤਾ, ਇਹਨਾਂ ਦੇ ਵਿਚਾਰਿਆਂ ਦੇ ਵੀ ਵੱਸ ਨਹੀਂ।
ਨਹੀਂ, ਵਸ ਕਿਉਂ ਨਹੀਂ ਬਾਈ ਸਾਹਿਬ ਕੋਲ ਅਸੀਂ ਵਸ ਆ, ਫਿਰ ਲੋਕਾਂ ਨੂੰ ਕਿਉਂ ਪਾਸੇ ਕਰਦੇ ਆ?
ਵਸੇ ਨਾ ਗੱਲ ਵੀ ਫਿਰ ਗੱਲ ਕਰਾਵਾਂਗੇ।
ਪਾਸੇ ਕਰਦੇ ਆ ਇਹ।
ਸਰਦਾਰ ਸਿੰਘ ਸਾਹਿਬ ਨੂੰ ਪਿੰਡ ਮਿਸ਼ਰੀ ਵਾਲੇ ਉਦਘਾਟਨ ਕਰਨ ਪਹੁੰਚੇ ਸੀਗੇ, ਜਿਹੜੀਆਂ ਕਿਸਾਨ ਜਥੇਬੰਦੀ ਦੇ ਕਾਲ ਤੇ ਸੰਯੁਕਤ ਕਿਸਾਨ ਮੋਰਚਾ ਗਾਇਦਾ ਨਹੀਂ ਦੇ ਸੱਦੇ ਤੇ ਜਿਹੜੇ ਸਵਾਲ ਜਵਾਬ ਹੋਣੇ ਸੀਗੇ, ਮਾਨਯੋਗ ਸਪੀਕਰ ਕਰਤਾਰ ਸਿੰਘ ਸੰਧਵਾਂ ਜਿਹੜੇ ਕਿਸਾਨਾਂ ਦੇ ਸਵਾਲਾਂ ਤੋਂ ਭੱਜ ਗਏ ਆ ਤੇ ਜਿਹੜੇ ਬੋਝਦਲੀ ਵਾਲਾ ਕੰਮ ਕੀਤਾ ਸਪੀਕਰ ਸਾਹਿਬ ਨੇ ਤੇ ਜਿਹੜੇ ਲੋਕਾਂ ਦੇ ਆਮ ਸਵਾਲ ਸੀਗੇ।
ਹੁਣ ਤੁਸੀਂ ਤੁਹਾਡਾ ਅਗਲਾ
ਹੁਣ ਜਿਹੜਾ ਅਗਲਾ ਪ੍ਰੋਗਰਾਮ ਚੰਦ ਬਾਜੇ ਅਸੀਂ ਜਾ ਕੇ ਕਰਾਂਗੇ।
ਉੱਥੇ ਕਿਸ ਤਰ੍ਹਾਂ ਨਾਲ ਵਿਰੋਧ ਹੋਊਗਾ?
ਉੱਥੇ ਪੂਰਾ ਫੁੱਲ ਵਿਰੋਧ ਹੋਵੇਗਾ, ਕੁਛ ਵੀ ਹੋ ਸਕਦਾ। ਅਸੀਂ ਸਕੂਲ ਦੇ ਵਿੱਚ ਉੱਥੇ ਐਂਟਰ ਨਹੀਂ ਹੋਣ ਦੇਣਾ।
ਤੁਹਾਡੀ ਜ਼ਬਾਨੋਂ ਪਾਥੀਆਂ ਦਾ ਨਾਮ ਵੀ ਸੁਣਿਆ ਗਿਆ ਸੀ।
ਪਾਥੀਆਂ ਜਿਹੜੇ ਵੱਜਣਗੀਆਂ ਫਿਰ ਲੋਕਾਂ ਦੀ ਕਚਹਿਰੀ ਚੋਂ ਭੱਜਣਗੇ ਲੋਕੀ, ਪਾਥੀਆਂ ਦਾ ਮਾਰਨਗੇ।
ਮੇਰੇ ਵਾਲੇ ਛੱਡ ਥੱਲੇ ਜਿਵੇਂ ਸਾਨੂੰ ਚੱਕ ਕੇ ਲਗਿਆ ਸੀ ਕਰਤਾਰ ਨੇ ਚਕਾਇਆ ਸੀ ਨਾ ਪੁਲਿਸ ਤੋਂ, ਉਵੇਂ ਚੱਕ ਕੇ ਲਿਜਾਣਾ।
ਸਾਰਾ ਦਿਨ ਅਸੀਂ ਧੁੱਪੇ ਬੈਠੇ
ਧੁੱਪੇ ਬਿਨਾਂ ਪਾਣੀ ਤੋਂ ਬੈਠ ਕਰਕੇ ਉਵੇਂ ਬੈਠੇ ਸਾਡਾ ਉਹਨਾਂ ਚਿਰ ਬਹਿ ਗਏ, ਫਿਰ ਅਸੀਂ ਮਾਫ ਕਰਾਂਗੇ ਇਹਨੂੰ, ਅਸੀਂ ਨਹੀਂ ਕਰਨਾ ਉਹਨਾਂ ਚਿਰ।